ਪੰਜਾਬ ਦੇ ਪਾਣੀਆਂ ਦੇ ਮਸਲੇ, ਬੋਲੀ ਦਾ ਮਸਲਾ, ਪ੍ਰਵਾਸ ਦਾ ਮਸਲਾ, ਕਿਸਾਨੀ ਦਾ ਮਸਲਾ ਜਿਉਂ ਦੀ ਤਿਉਂ ਆ। ਇਹਦਾ ਮਤਲਬ ਸਟੇਟ ਦੀ ਪਾਲਿਸੀ ਆ ਇੱਥੇ ਜੈਨੋਸਾਈਡ ਕਰਨੀ। ਨਸ਼ਿਆਂ 'ਚ ਵੀ ਸਾਨੂੰ, ਪ੍ਰਵਾਸ 'ਚ ਵੀ ਜੈਨੋਸਾਈਡ ਪ੍ਰੋਸੈਸ ਚੱਲ ਰਿਹਾ, ਖੇਤੀਬਾੜੀ ਤੇ ਹਮਲਾ ਹੁੰਦਾ ਉੱਥੇ ਵੀ ਜੈਨੋਸਾਈਡ ਪ੍ਰੋਸੈਸ ਚੱਲ ਰਿਹਾ। ਸੋ ਜੇ ਸਟੇਟ ਇਸ ਗੱਲ ਤੋਂ ਨਾ ਰੁਕਿਆ ਨਾ, ਤੇ ਸਾਨੂੰ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਲਈ ਲੜਨਾ ਪੈਣਾ, ਉਹ ਤੋਂ ਸਿਵਾ ਸਾਡੇ ਕੋਲੇ ਕੋਈ ਹੱਲ ਨਹੀਂ ਰਹਿ ਜਾਣਾ। ਸਟੇਟ ਜਿੰਨੀ ਮਰਜ਼ੀ ਹਾਵੀ ਹੋਵੇ, ਇਤਿਹਾਸ 'ਚ ਕੁਝ ਕੜੀਆਂ ਇਹੋ ਜਿਹੀਆਂ ਆਉਂਦੀਆਂ ਹੁੰਦੀਆਂ, ਜਦੋਂ ਸਟੇਟ ਇੰਨੀ ਕਮਜ਼ੋਰ ਹੋ ਜਾਂਦੀ ਹੈ, ਉਸ ਟਾਈਮ ਲੱਖਾਂ ਹੀ ਤਾਜ ਸੜਕਾਂ ਤੇ ਰੁਲਦੇ, ਫਿਰ ਚੱਕਣ ਵਾਲੇ ਨਹੀਂ ਇੱਥੇ ਆਉਂਦੇ। ਬਸ ਅਸੀਂ ਬੂਟਾ ਹਰਾ ਰੱਖੀਏ, ਚੱਕਣ ਵਾਲੇ ਬੰਦੇ ਰਹਿਣ ਸਾਡੇ। ਸੋ ਕੜੀਆਂ ਆਉਣਗੀਆਂ, ਆਹ ਜਿਹੜੀ ਇਤਿਹਾਸ ਦੀ ਕੜੀ ਚੱਲ ਰਹੀ ਹੈ, ਸਟੇਟ ਤੇ ਕਮਜ਼ੋਰ ਹੀ ਚੱਲ ਰਹੀ ਹੈ। ਸੋ ਇਸੇ ਕਰਕੇ ਤੁਹਾਡੇ ਹੱਥ ਜਿੱਤ ਉਹਨਾਂ ਨੇ ਦਿੱਤੀ ਆ ਵੀ ਅਸੀਂ ਪੰਜਾਬ ਨੂੰ ਐਂਟੀ ਸਟੇਟ ਨੈਰੇਟਿਵ ਜੇ ਇੱਥੇ ਖੜਾ ਹੋ ਗਿਆ ਨਾ, ਕਿਉਂਕਿ ਸਿੱਖ ਕਰ ਰਹੇ ਆ ਉਹ ਖੜਾ, ਤੇ ਪੰਜਾਬ ਨੂੰ ਥਾਲੀ 'ਚ ਪਰੋਸ ਕੇ ਨਹੀਂ ਫੜਾ ਦੇਣਾ। ਪੰਜਾਬ ਸਾਡੇ ਨਾਲ ਰਹਿਣਾ ਸਾਡੇ ਲਈ ਬੜਾ ਜ਼ਰੂਰੀ ਆ। ਇਹ ਸਰਕਾਰ ਨੂੰ ਗੱਲ ਸਮਝ ਆ ਗਈ, ਇਸ ਕਰਕੇ ਸਿੱਖਾਂ ਨੂੰ ਅਪੀਜ਼ ਕੀਤਾ ਜਾ ਰਿਹਾ। ਹਜੇ ਪਤਾ ਨਹੀਂ ਕਿਹੜੇ ਕਿਹੜੇ ਪੈਕੇਜ ਸਾਨੂੰ ਦੇ ਦੇਣ। ਇਸ ਅਪੀਜ਼ਮੈਂਟ ਨੂੰ ਕਿਵੇਂ ਦੇਖਣਾ, ਆਉਣ ਵਾਲੇ ਸਮੇਂ ਨੂੰ ਕਿਵੇਂ ਦੇਖਣਾ ਤੇ ਆਪਦਾ ਰਾਈਟ ਟੂ ਸੈਲਫ ਡਿਟਰਮੀਨੇਸ਼ਨ ਇਹਦੇ 'ਚ ਅਸੀਂ ਕਿਵੇਂ ਲੈ ਕੇ ਜਾਣਾ, ਸਾਡੀ ਜਿਹੜੀ ਅੱਜ ਵਿਜ਼ਨਰੀ ਲੋਕਾਂ ਤੇ ਡਿਪੈਂਡ ਕਰਦਾ ਹੁੰਦਾ। ਇਹੀ ਕੁਝ ਤਾਂ ਸਿਰਜਣਾ ਆਪਾਂ। ਸੋ ਤਿਆਰ ਰਹੋ, ਪੰਜਾਬ ਦੀ ਲੜਾਈ ਹੀ ਇਹਨਾਂ ਸੰਘਰਸ਼ਾਂ ਚੋਂ ਲੰਘੂਗੀ। ਜਿਹੜਾ ਸੰਘਰਸ਼ਾਂ ਚੋਂ ਲੰਘੂ, ਉਹ ਪੰਜਾਬ ਸਿਰਜ ਰਿਹਾ, ਪੰਜਾਬ ਦੀ ਲੜਾਈ ਲੜ ਰਿਹਾ।